ਹਾਲੇਲੂਇਆ। ਪਿਆਰਿਓ, ਪ੍ਰਭੂ ਯਿਸੂ ਮਸੀਹ ਦੀ ਪਵਿੱਤਰ ਬਾਣੀ ਨੂੰ ਬੜੇ ਗੌਰ ਦੇ ਕੇ ਤੇ ਧਿਆਨ ਦੇ ਕੇ ਸੁਣਨਾ ਹੈ, ਐਨੂੰ ਧਿਆਨ ਕਰਨਾ ਹੈ, ਮੁਖ ਨੂੰ ਛੁਪਾਉਣਾ ਨਹੀਂ ਹੈ। ਪਰਮੇਸ਼ਰ ਦੀ ਪਵਿੱਤਰ ਬਾਣੀ ਨੂੰ ਬੜੇ ਗੌਰ ਦੇ ਕੇ ਤੇ ਧਿਆਨ ਦੇ ਕੇ ਸੁਣਨਾ ਹੈ। ਜਿੰਨਾ ਗੱਲਾਂ ਤੋਂ ਮੇਰਾ ਪਰਮੇਸ਼ਰ ਨਫ਼ਰਤ ਕਰਦਾ ਹੋਵੇ ਨਾ, ਉਹ ਕੰਮ ਕਦੇ ਨਹੀਂ ਕਰਨੇ ਚਾਹੀਦੇ। ਅੱਜ ਅਸੀਂ ਪਰਮੇਸ਼ਰ ਦੀ ਪਵਿੱਤਰ ਬਾਣੀ ਦੇ ਵਿੱਚੋਂ ਵੇਖਣਾ ਹੈ ਕਿੰਨਾ ਗੱਲਾਂ ਤੋਂ ਯਹੋਵਾ ਨਫ਼ਰਤ ਕਰਦਾ ਹੈ। ਅੱਜ ਵੀ ਬਹੁਤਿਆਂ ਦੀ ਜ਼ਿੰਦਗੀ ਦੇ ਵਿੱਚ ਉਹੀ ਕੰਮ ਆ। ਉਹ ਬੁਰੇ ਕੰਮ ਹੋਣ ਦੀ ਵਜ੍ਹਾ ਦੇ ਕਰਕੇ ਉਹਨਾਂ ਦੇ ਜੀਵਨ ਦੇ ਵਿੱਚ ਕੋਈ ਆਸ਼ੀਸ਼ ਨਹੀਂ ਹੈਗੀ। ਉਹਨਾਂ ਦੇ ਜੀਵਨ ਦੇ ਵਿੱਚ ਅੱਜ ਵੀ ਰੁਕਾਵਟਾਂ ਬਣ ਚੁੱਕੀਆਂ ਨੇ। ਪਿਆਰਿਓ, ਅੱਜ ਅਸੀਂ ਸੰਸਾਰ ਵਿੱਚ ਰਹਿ ਰਹੇ ਹਾਂ। ਬਹੁਤ ਸਾਰੇ ਐਸੇ ਲੋਕ ਹੋਣਗੇ ਸੰਗਤੀ ਦੇ ਵਿੱਚ ਜਿਹੜੇ ਸ਼ਾਦੀਸ਼ੁਦਾ ਨੇ, ਜਿਹੜੇ ਬੱਚਿਆਂ ਵਾਲੇ ਬੈਠੇ ਆ, ਬੱਚਿਆਂ ਵਾਲੇ ਹੁੰਗਾਰਾ ਭਰਨਗੇ। ਜਦੋਂ ਬੱਚੇ ਨੂੰ ਕੁਝ ਆਖਿਆ ਜਾਵੇ, ਜੇਕਰ ਬੱਚਾ ਆਗਿਆ ਦਾ ਪਾਲਣ ਨਾ ਕਰੇ, ਉਹ ਤੁਹਾਡੇ ਮਨ ਨੂੰ ਚੰਗਾ ਲੱਗਦਾ ਹੈ? ਜਿਹੜੇ ਬੱਚਿਆਂ ਵਾਲੇ ਦੱਸ ਦੇਣਾ, ਜਿਹੜੇ ਬੱਚਿਆਂ ਵਾਲੇ ਆ ਉਹ ਦੱਸ ਸਕਦੇ ਆ। ਜਿਨ੍ਹਾਂ ਦੇ ਬੱਚੇ ਆ, ਜੇਕਰ ਉਹ ਆਪਣੇ ਬੱਚਿਆਂ ਨੂੰ ਕੁਝ ਕਹਿਣ ਦੇ ਲਈ ਕਹਿੰਦੇ ਆ ਵੀ ਬੱਚੇ ਆਹ ਕੰਮ ਕਰਦੇ, ਜੇਕਰ ਉਹ ਬੱਚਾ ਅਣਆਗਿਆਕਾਰੀ ਕਰਦਾ ਹੈ, ਕੀ ਗੱਲ, ਉਹ ਬੱਚਾ ਮਾਂ ਨੂੰ ਚੰਗਾ ਲੱਗਦਾ ਹੈ? ਹਾਂਜੀ, ਨਹੀਂ ਲੱਗਦਾ। ਜਿਹੜਾ ਪਿਤਾ ਹੈ ਬੱਚਿਆਂ ਦਾ, ਕੀ ਗੱਲ, ਉਹ ਬੱਚਾ ਤੁਹਾਨੂੰ ਚੰਗਾ ਲੱਗਦਾ ਹੈ ਜਿਹੜਾ ਆਗਿਆ ਦਾ ਪਾਲਣ ਨਹੀਂ ਕਰਦਾ? ਜੇਕਰ ਉਹ ਬੱਚਾ ਤੁਹਾਨੂੰ ਚੰਗਾ ਨਹੀਂ ਲੱਗਦਾ, ਤੇ ਜਿਹੜਾ ਇਨਸਾਨ ਆ ਪਰਮੇਸ਼ਰ ਦੇ ਹੁਕਮਾਂ ਤੇ ਵਿਧੀਆਂ ਦੀ ਪਾਲਣਾ ਨਹੀਂ ਨਾ ਕਰਦਾ, ਉਹ ਵੀ ਬੱਚਾ ਪਰਮੇਸ਼ਰ ਨੂੰ ਚੰਗਾ ਲੱਗਦਾ? ਉਹ ਵੀ ਪਰਮੇਸ਼ਰ ਨੂੰ ਚੰਗਾ ਨਹੀਂ ਲੱਗਦਾ। ਪਿਆਰਿਓ, ਆਓ ਪਿਆਰਿਓ, ਬਾਣੀ ਨੂੰ ਬੜੇ ਗੌਰ ਦੇ ਕੇ ਸੁਣਦੇ ਆ। ਕਿਹਾ ਤਾਂ ਗਿਆ ਅੱਧਾ ਘੰਟਾ ਪੈਂਤੀ ਮਿੰਟ, ਹੋ ਸਕਦਾ ਪੱਚੀ ਮਿੰਟਾਂ ਦੇ ਵਿੱਚ ਇਸ ਨੂੰ ਸਮਾਪਤੀ ਕਰਨ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਗਰਮੀ ਦੇ ਹਾਲਾਤ ਤੁਸੀਂ ਜਾਣਦੇ ਜੇ, ਬਹੁਤ ਗਰਮੀ ਪੈ ਰਹੀ ਆ। ਪਰ ਮੈਂ ਧੰਨਵਾਦ ਕਰਦਾ ਹਾਂ ਤੁਹਾਡਾ ਜਿਹੜੇ ਚੱਲ ਕੇ ਦੂਰੋਂ ਨਗਰਾਂ ਤੋਂ, ਸ਼ਹਿਰਾਂ ਤੋਂ ਪਰਮੇਸ਼ਰ ਦੀ ਹਜ਼ੂਰੀ ਵਿੱਚ ਆਣ ਕੇ ਬੈਠੇ ਜੇ, ਕਿਉਂਕਿ ਜਿਹੜਾ ਚੱਲ ਕੇ ਆਉਂਦਾ ਹੈ ਬਰਕਤ ਉਸੇ ਨੂੰ ਮਿਲਦੀ ਹੈ। ਸਭ ਬੋਲੋਗੇ ਹਾਲੇਲੂਇਆ। ਪਿਆਰਿਓ, ਜਿਹੜਾ ਇਨਸਾਨ ਆ ਪਰਮੇਸ਼ਰ ਦੇ ਹੁਕਮਾਂ ਵਿਧੀਆਂ ਦੀ ਪਾਲਣਾ ਨਹੀਂ ਕਰਦਾ, ਉਹ ਪਰਮੇਸ਼ਰ ਦਾ ਨਹੀਂ ਹੈਗਾ। ਅੱਜ ਯਾਦ ਰੱਖਿਓ, ਕਿਹੜੇ ਕਿਹੜੇ ਕੰਮ ਪਰਮੇਸ਼ਰ ਸਾਨੂੰ ਕਹਿ ਰਿਹਾ ਆਹ ਕੰਮ ਨਹੀਂ ਕਰਨੇ। ਬੱਚੇ ਨੂੰ ਕਹਿ ਦੇਣੇ ਜਦੋਂ ਬੱਚਾ ਛੋਟਾ ਹੁੰਦਾ, ਬੱਚੇ ਅੱਗ ਦੇ ਲਾਗੇ ਨਾ ਜਾਈ, ਕਿਤੇ ਜਲ ਕੇ ਰਾਖ ਹੋ ਜਾਏਗਾ। ਬੱਚੇ ਇਹ ਬਿਜਲੀ ਨੂੰ ਹੱਥ ਨਾ ਲਾਈ, ਹੋ ਸਕਦਾ ਤੈਨੂੰ ਕਰੰਟ ਪੈ ਜਾਵੇ। ਬੱਚੇ ਆ ਕਰਦ ਨੂੰ ਛੁਰੀ ਨੂੰ ਹੱਥ ਨਾ ਲਾਈ, ਇਹਦੇ ਨਾਲ ਹੋ।
ਹੋ ਸਕਦਾ ਤੇਰਾ ਨੁਕਸਾਨ ਹੋ ਜਾਵੇ, ਹੱਥ ਕੱਟਿਆ ਜਾ ਸਕਦਾ, ਅੱਖ ਨਿਕਲ ਸਕਦੀ ਆ, ਕਿਸੇ ਵੀ ਅੰਗ ਤੇ ਲੱਗ ਸਕਦਾ ਇਹ ਹਥਿਆਰ। ਇਸੇ ਤਰ੍ਹਾਂ ਪਰਮੇਸ਼ਰ ਦੀ ਬਾਣੀ ਸਮਝਾਉਣਾ ਕਰਦੀ ਆ, ਮੇਰੇ ਵੀਰ ਭੈਣ, ਜਿਹੜੇ ਕੰਮਾਂ ਤੋਂ ਪਰਮੇਸ਼ਰ ਮਨਾ ਕਰਦਾ ਹੋਵੇ ਕਦੇ ਕੰਮ ਨਾ ਕਰਿਓ। ਜੇਕਰ ਤੁਸੀਂ ਉਹ ਕੰਮ ਕਰ ਰਹੇ ਜੇ, ਅੱਜ ਪਰਮੇਸ਼ਰ ਦੀ ਬਾਣੀ ਨੂੰ ਸੁਣ ਕੇ ਉਹ ਕੰਮ ਬੁਰੇ ਛੱਡ ਦਿਓ। ਪਰਮੇਸ਼ਰ ਦੀ ਪਵਿੱਤਰ ਬਾਣੀ ਸਾਨੂੰ ਕੀ ਕਹਿ ਰਹੀ ਆ, ਕਿਹਨਾਂ ਨੂੰ ਪਰਮੇਸ਼ਰ ਪਿਆਰ ਕਰਦਾ ਹੈ ਔਰ ਕਿਹਨਾਂ ਨੂੰ ਨਹੀਂ ਕਰਦਾ। ਬਾਣੀ ਨੂੰ ਬੜੇ ਗੌਰ ਦੇ ਕੇ ਸੁਣਦੇ ਆ। ਕਹਾਵਤਾਂ ਦੀ ਪੁਸਤਕ ਉਹਦਾ ਸੀ ਛੇ ਅਧਿਆਏ ਸੋਲਾਂ, ਸਤਾਰਾਂ, ਅਠਾਰਾਂ ਤੇ ਉੱਨੀ ਆਇਤ ਤੱਕ, ਤਿੰਨ ਆਇਤਾਂ ਤੇ ਸਿਰਫ ਜ਼ਿਕਰ ਹੋਵੇਗਾ। ਪਰਮੇਸ਼ਰ ਦੀ ਬਾਣੀ ਸਾਨੂੰ ਕੀ ਸਮਝਾਉਣਾ ਕਰਦੀ, ਬੜੇ ਗੌਰ ਦੇ ਕੇ ਸੁਣਦੇ ਆ, ਪੜ੍ਹ ਦਿੰਦੇ ਆ। ਕਹਾਵਤਾਂ ਦੀ ਪੁਸਤਕ ਉਸ ਦਾ ਸੀ ਛੇ ਅਧਿਆਏ ਸੋਲਾਂ, ਸਤਾਰਾਂ, ਅਠਾਰਾਂ ਤੇ ਉੱਨੀ ਆਇਤ। ਪਿਆਰਿਓ, ਜਿਹੜੇ ਕੰਮ ਆ ਪਰਮੇਸ਼ਰ ਕਹਿੰਦਾ ਹੋਵੇ ਨਾ ਨਹੀਂ ਕਰਨੇ ਚਾਹੀਦੇ, ਉਹ ਸਾਨੂੰ ਕਦੇ ਨਹੀਂ ਕਰਨੇ ਚਾਹੀਦੇ। ਅਸੀਂ ਬੱਚੇ ਨੂੰ ਰੋਕਦੇ ਆ, ਕਾਕਾ ਆ ਕੰਮ ਨਾ ਕਰ, ਉਹ ਬੱਚਾ ਜੇਕਰ ਨਹੀਂ ਆਗਿਆ ਦਾ ਪਾਲਣ ਕਰਦਾ, ਬੱਚਾ ਨਹੀਂ ਚੰਗਾ ਲੱਗਦਾ। ਜੇਕਰ ਅਸੀਂ ਆਪਣੇ ਸੁਰਗੀ ਪਿਤਾ ਦੀ ਬਾਣੀ ਤੇ ਗੌਰ ਨਹੀਂ ਕਰਾਂਗੇ, ਸੁਰਗੀ ਬਾਣੀ ਨੂੰ ਨਹੀਂ ਸੁਣਾਂਗੇ, ਪਰਮੇਸ਼ਰ ਦੇ ਵਚਨਾਂ ਤੇ ਗੌਰ ਤੇ ਧਿਆਨ ਨਾ ਕਰਾਂਗੇ, ਉਹ ਵੀ ਇਨਸਾਨ ਕਦੇ ਪਰਮੇਸ਼ਰ ਨੂੰ ਚੰਗਾ ਲੱਗੇਗਾ ਨਹੀਂ ਲੱਗੇਗਾ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ।
ਛਿਆਂ ਵਸਤਾਂ ਨਾਲ ਯਹੋਵਾ ਵੈਰ ਰੱਖਦਾ ਹੈ।
ਹਾਂ, ਧਿਆਨ ਦੇਣਾ, ਐ ਨੂੰ ਧਿਆਨ ਦੇਣਾ ਹੈ। ਬਾਣੀ ਕਹਿ ਰਹੀ ਆ ਛਿਆਂ ਗੱਲਾਂ ਤੋਂ ਯਹੋਵਾ ਨੂੰ ਘਿਣ ਆਉਂਦੀ ਆ। ਛੇ ਗੱਲਾਂ ਨਹੀਂ ਸਗੋਂ ਸੱਤ ਗੱਲਾਂ ਹਨ ਜਿਨ੍ਹਾਂ ਤੋਂ ਯਹੋਵਾ ਨਫ਼ਰਤ ਕਰਦਾ ਹੈ। ਉਹ ਕੰਮ ਸਾਨੂੰ ਕਦੇ ਨਹੀਂ ਕਰਨੇ ਚਾਹੀਦੇ ਜਿਨ੍ਹਾਂ ਤੋਂ ਯਹੋਵਾ ਨਫ਼ਰਤ ਕਰਦਾ ਹੈ, ਜਿਨ੍ਹਾਂ ਤੋਂ ਯਹੋਵਾ ਘਿਣ ਕਰਦਾ ਹੈ। ਉਹ ਸਾਡੇ ਜੀਵਨ ਵਿੱਚ ਕਦੇ ਕੰਮ ਨਹੀਂ ਹੋਣੇ ਚਾਹੀਦੇ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਧਿਆਨ ਦੇ ਕੇ ਸੁਣਦੇ ਆ।
ਛਿਆਂ ਵਸਤਾਂ ਨਾਲ ਯਹੋਵਾ ਵੈਰ ਰੱਖਦਾ ਹੈ।
ਛਿਆਂ ਗੱਲਾਂ ਦੇ ਨਾਲ ਯਹੋਵਾ ਵੈਰ ਰੱਖਦਾ ਹੈ।
ਸਗੋਂ ਸੱਤ ਹਨ,
ਸਗੋਂ ਸੱਤ ਗੱਲਾਂ ਹਨ ਜਿਨ੍ਹਾਂ ਦੇ ਨਾਲ ਯਹੋਵਾ ਵੈਰ ਰੱਖਦਾ ਹੈ, ਘਿਣ ਕਰਦਾ ਹੈ, ਨਫ਼ਰਤ ਕਰਦਾ ਹੈ,
ਜਿਹੜੀਆਂ ਉਹਦੇ ਜੀਅ ਨੂੰ ਘਿਨਾਉਣੀਆਂ ਲੱਗਦੀਆਂ ਹਨ।
ਜਿਹੜੀਆਂ ਪਰਮੇਸ਼ਰ ਦੇ ਮਨ ਨੂੰ ਬੁਰੀਆਂ ਲੱਗਦੀਆਂ ਨੇ। ਕਹਿੰਦਾ ਸਗੋਂ ਛੇ ਗੱਲਾਂ ਨਹੀਂ ਆ, ਸਗੋਂ ਸੱਤ ਗੱਲਾਂ ਬਾਣੀ ਦੇ ਵਿੱਚ ਦਰਜ ਹੋ ਚੁੱਕੀਆਂ। ਸੱਤ ਗੱਲਾਂ ਤੋਂ ਯਹੋਵਾ ਦੇ ਮਨ ਨੂੰ ਘਿਣ ਆਉਂਦੀ ਹੈ, ਸੱਤਾਂ ਗੱਲਾਂ ਤੋਂ ਯਹੋਵਾ ਨਫ਼ਰਤ ਕਰਦਾ ਹੈ। ਉਹ ਕਿਹੜੀਆਂ ਕਿਹੜੀਆਂ ਗੱਲਾਂ ਸੀ ਸੱਤ ਵੇਖਦੇ ਆ ਜਿਨ੍ਹਾਂ ਗੱਲਾਂ ਤੋਂ ਪਰਮੇਸ਼ਰ ਨਫ਼ਰਤ ਕਰਦਾ ਹੈ?
ਉੱਚੀਆਂ ਅੱਖਾਂ,
ਹਾਂ, ਨੰਬਰ ਇੱਕ ਯਾਦ ਰੱਖਿਓ। ਕਹਿੰਦਾ ਛਿਆਂ ਗੱਲਾਂ ਤੋਂ ਨਹੀਂ ਸਗੋਂ ਸੱਤਾਂ ਗੱਲਾਂ ਤੋਂ ਯਹੋਵਾ ਨਫ਼ਰਤ ਕਰਦਾ। ਨੰਬਰ ਇੱਕ, ਉੱਚੀਆਂ ਅੱਖਾਂ। ਉੱਚੀਆਂ ਅੱਖਾਂ ਕਿਸ ਚੀਜ਼ ਨੂੰ ਦਰਸਾਉਂਦੀਆਂ ਨੇ? ਕਿਸ ਚੀਜ਼ ਨੂੰ ਦਰਸਾਉਂਦੀਆਂ? ਸਭ ਮਿਲ ਕੇ ਬੋਲ ਸਕਦੇ ਆ ਜਿਨ੍ਹਾਂ ਨੂੰ ਯਾਦ ਹੈ। ਹੰਕਾਰ ਨੂੰ। ਉੱਚੀਆਂ ਅੱਖਾਂ ਹੰਕਾਰ ਨੂੰ ਦਰਸਾਉਂਦੀਆਂ ਕਹਿ ਦਿੰਦੇ ਨਾ ਬੰਦਾ ਭਾਈ ਬੜਾ ਉੱਚੀਆਂ ਅੱਖਾਂ ਅੱਖਾਂ ਕਰ ਕਰਕੇ ਸਾਡੇ ਵੱਲ ਵੇਂਹਦਾ ਹੈ, ਉੱਚੀਆਂ ਅੱਖਾਂ ਕਰਕੇ ਗੱਲਾਂ ਕਰਦਾ ਹੈ। ਉੱਚੀਆਂ ਅੱਖਾਂ ਬਾਣੀ ਦੱਸਦੀ ਹੰਕਾਰ ਨੂੰ ਦਰਸਾਉਂਦੀਆਂ ਨੇ। ਬਾਣੀ ਦੇ ਵਿੱਚ ਸਮਝਾਉਣਾ ਕੀਤਾ ਗਿਆ ਕਹਾਵਤਾਂ ਦੀ ਪੁਸਤਕ ਉਹਦਾ ਸੋਲਾਂ ਅਧਿਆਇ ਤੇ ਬਾਰਾਂ ਆਇਤ ਵਿੱਚ, ਨਾਸ਼ ਹੋਣ ਤੋਂ ਪਹਿਲਾਂ ਬੰਦੇ ਦੇ ਮਨ ਵਿੱਚ ਕੀ ਆਉਂਦਾ ਹੈ? ਉੱਚੀਆਂ ਅੱਖਾਂ ਪਰਮੇਸ਼ਰ ਨੂੰ ਚੰਗੀਆਂ ਨਹੀਂ ਲੱਗਦੀਆਂ। ਹੰਕਾਰ ਬੰਦੇ ਨੂੰ ਪਰਮੇਸ਼ਰ ਨੇ ਬਣਾਇਆ ਹੈ, ਬੰਦੇ ਨੂੰ ਪਰਮੇਸ਼ਰ ਨੇ ਬਣਾਇਆ ਹੈ ਭਈ ਬੰਦਾ ਪਰਮੇਸ਼ਰ ਦੀ ਰਜ਼ਾ ਦੇ ਮੁਤਾਬਕ ਚੱਲੇ, ਇਹਦੇ ਹੁਕਮਾਂ ਤੇ ਵਿਧੀਆਂ ਦੀ ਪਾਲਣਾ ਕਰੇ। ਪਰ ਬੰਦਾ ਜਦੋਂ ਥੋੜਾ ਜਿਹਾ ਕੁਝ ਉਹਦੇ ਕੋਲ ਹੋ ਜਾਂਦਾ ਹੈ, ਥੋੜਾ ਜਿਹਾ ਕਾਬਲੀਅਤ ਵਿੱਚ ਖੜਾ ਹੋ ਜਾਂਦਾ ਹੈ ਤੇ ਹੰਕਾਰੀ ਬਣ ਜਾਂਦਾ ਹੈ। ਪਰਮੇਸ਼ਰ ਦੀ ਬਾਣੀ ਦੱਸਦੀ ਆ, ਨੰਬਰ ਇੱਕ, ਉੱਚੀਆਂ ਅੱਖਾਂ ਪਰਮੇਸ਼ਰ ਨੂੰ ਬਿਲਕੁਲ ਵੀ ਪਸੰਦ ਹੈਗੀਆਂ ਨਹੀਂ ਗੀਆਂ। ਉੱਚੀਆਂ ਅੱਖਾਂ ਹੰਕਾਰ ਨੂੰ ਦਰਸਾਉਂਦੀਆਂ ਪਿਆਰਿਓ। ਨਾਸ਼ ਹੋਣ ਤੋਂ ਪਹਿਲਾਂ ਬੰਦੇ ਦੇ ਮਨ ਵਿੱਚ ਹੰਕਾਰ ਆਉਂਦਾ ਜੇ, ਯਾਦ ਰੱਖਿਓ। ਬਾਅਦ ਵਿੱਚ ਮੈਨੂੰ ਪੁੱਛ ਲਿਓ ਕਿਹੜਾ ਕਿਹੜਾ ਇਨਸਾਨ ਸੀ। ਮੈਂ ਕਰੋੜਾਪਤੀ ਉਹ ਇਨਸਾਨ ਵੇਖੇ ਆ ਜਿਨ੍ਹਾਂ ਦੇ ਅੱਖਾਂ ਦੇ ਵਿੱਚ ਹੰਕਾਰ ਆਇਆ, ਉਹ ਡਿੱਗ ਗਏ ਆ, ਉਹ ਡਿੱਗ ਗਏ ਆ, ਉਹ ਕਿਸੇ ਕੰਮ ਦੇ ਨਹੀਂ ਰਹੇ। ਕਰੋੜਾਪਤੀ ਹੋਣ ਦੇ ਬਾਵਜੂਦ ਉਹਨਾਂ ਦੀਆਂ ਅੱਖੀਆਂ ਦੇ ਵਿੱਚ ਹੰਕਾਰ ਆ ਗਿਆ। ਤੇ ਬਾਣੀ ਦੱਸਦੀ ਆ ਨਾ, ਜਦੋਂ ਬੰਦਾ ਡਿੱਗਦਾ ਹੋਵੇ ਨਾ, ਉਦੋਂ ਵੇਖੋ ਕਾਰਨ ਕੀ ਆ, ਕਿਸ ਕਾਰਨ ਉਹ ਇਨਸਾਨ ਡਿੱਗ ਰਿਹਾ ਹੈ। ਪਰ ਯਾਦ ਰੱਖਿਓ, ਡਿੱਗ ਇਸ ਕਾਰਨ ਰਿਹਾ ਹੈ ਕਿਉਂਕਿ ਉਹਦੇ ਮਨ ਵਿੱਚ ਕੀ ਆ ਗਿਆ? ਸਾਹਮਣੇ ਕੇ ਬੋਲ ਦਿਆ, ਕੀ ਆ ਗਿਆ ਹੈ? ਹੰਕਾਰ ਆ ਗਿਆ ਹੈ। ਤੇ ਹੰਕਾਰ ਤੇ ਸ਼ੈਤਾਨ ਨੇ ਵੀ ਕੀਤਾ ਸੀ, ਉਹ ਸਵਰਗ ਚੋਂ ਕਿੱਥੇ ਸੁੱਟਿਆ ਗਿਆ? ਧਰਤੀ ਤੇ। ਕਹਿੰਦੇ ਆ ਨਾ, ਨਾਸ਼ ਹੋਣ ਤੋਂ ਪਹਿਲਾਂ ਬੰਦੇ ਦੇ ਮਨ ਵਿੱਚ ਕੀ ਆ ਜਾਂਦਾ ਹੈ? ਹੰਕਾਰੀ ਬੰਦਾ ਡਿੱਗ ਜਾਂਦਾ ਹੈ। ਧੰਨਵਾਨ ਹੋ ਜਾਓ, ਕਰੋੜਾਪਤੀ ਹੋ ਜਾਓ, ਅਰਬਾਪਤੀ ਹੋ ਜਾਓ, ਨੀਲਮਾਪਤੀ ਹੋ ਜਾਓ, ਖਰਬਪਤੀ ਹੋ ਜਾਓ, ਪਰ ਕਦੇ ਮਨ ਵਿੱਚ ਕੀ ਨਾ ਰੱਖਿਓ? ਹੰਕਾਰ ਨਾ ਰੱਖਿਓ। ਜਿਹੜਾ ਇਨਸਾਨ ਹੰਕਾਰ ਕਰਦਾ ਹੈ ਉਹ ਨਾਸ਼ ਹੋ ਜਾਂਦਾ ਹੈ। ਬਾਣੀ ਕਹਿ ਰਹੀ ਆ, ਛਿਆਂ ਗੱਲਾਂ ਤੋਂ ਨਹੀਂ ਸਗੋਂ ਸੱਤਾਂ ਗੱਲਾਂ ਤੋਂ ਯਹੋਵਾ ਨਫ਼ਰਤ ਕਰਦਾ ਹੈ। ਨੰਬਰ ਇੱਕ, ਉੱਚੀਆਂ ਅੱਖਾਂ ਨੂੰ ਬਿਲਕੁਲ ਪਸੰਦ ਕਰਦਾ। ਹੰਕਾਰੀ ਬੰਦੇ ਨੂੰ ਪਰਮੇਸ਼ਰ ਪਸੰਦ ਨਹੀਂ ਜੇ ਕਰਦਾ, ਹੰਕਾਰੀ ਨੂੰ ਪਸੰਦ ਨਹੀਂ ਜੇ ਕਰਦਾ। ਪਿਆਰਿਓ, ਪਰਮੇਸ਼ਰ ਤੋਂ ਵੱਖਰੇ ਹੋ ਕੇ ਕਦੀ ਇਨਸਾਨ ਕੁਝ ਨਹੀਂ ਜੇ ਕਰ ਸਕਦਾ। ਮੈਂ ਇੱਕ ਵਾਰ ਇਹ ਗੱਲ ਦੋ ਵਾਰ ਦੁਹਰਾ ਚੁੱਕਾ। ਮਛਲੀ ਕਿੰਨੀ ਤਾਕਤਵਰ ਹੁੰਦੀ ਹੈ, ਮਛਲੀ ਕਿੰਨੀ ਤਾਕਤਵਰ ਹੁੰਦੀ ਹੈ ਜਦੋਂ ਸਮੁੰਦਰ ਦੇ ਵਿੱਚ ਹੁੰਦੀ ਹੈ, ਉਹ ਜਹਾਜ਼ ਪਲਟਾ ਦਿੰਦੀ ਹੈ ਔਰ ਕਈ ਕਿਸ਼ਤੀਆਂ ਪਲਟਾ ਦਿੰਦੀ ਹੈ। ਜਦੋਂ ਮਛਲੀ ਪਾਣੀ ਤੋਂ ਬਾਹਰ ਨਿਕਲ ਕੇ ਆਉਂਦੀ ਆ, ਵੱਧ ਤੋਂ ਵੱਧ ਪੰਜ ਫੁੱਟ ਚੱਲ ਸਕਦੀ ਆ, ਹੱਦ ਦਸ ਫੁੱਟ ਚੱਲ ਸਕਦੀ ਆ। ਕਿਉਂ? ਕਿਉਂਕਿ ਪਾਣੀ ਤੋਂ ਬਾਹਰ ਕੱਢੀ ਗਈ ਹੈ। ਜਦੋਂ ਪਾਣੀ ਤੋਂ ਬਾਹਰ ਕੱਢੀ ਗਈ, ਉਹਦੀ ਤਾਕਤ ਤਾਕਤ ਨਹੀਂ ਰਹਿ ਗਈ। ਜਿਹੜਾ ਇਨਸਾਨ ਪਰਮੇਸ਼ਰ ਤੋਂ ਅਲੱਗ ਹੋ ਜਾਂਦਾ ਹੈ, ਉਹ ਕਦੇ ਵੀ ਤਾਕਤਵਰ ਰਹਿ ਸਕਦਾ। ਮਛਲੀ ਪਾਣੀ ਦੇ ਵਿੱਚ ਹੈ, ਜਹਾਜ਼ ਪਲਟਾ ਦਿੰਦੀ ਆ ਤੇ ਪਾਣੀ ਤੋਂ ਬਾਹਰ ਆ ਗਈ ਤੇ ਕਿੰਨਾ ਕੁ ਚੱਲੇਗੀ? ਵੱਧ ਤੋਂ ਵੱਧ ਦਸ ਫੁੱਟ, ਦਸ ਫੁੱਟ ਚੱਲ ਸਕਦੀ ਆ। ਯੂਹੰਨਾ ਦੀ ਅੰਜੀਲ ਪੰਦਰਾਂ ਅਧਿਆਇ ਤੇ ਪੰਜ ਕਹਿੰਦਾ, ਮੇਰੇ ਤੋਂ ਵੱਖਰੇ ਹੋ ਕੇ ਤੁਸੀਂ ਕੁਝ ਵੀ ਕਰ ਸਕਦੇ। ਪਿਆਰਿਓ, ਨਾਸ਼ ਹੋਣ ਤੋਂ ਪਹਿਲਾਂ ਬੰਦੇ ਦੇ ਮਨ ਵਿੱਚ ਹੰਕਾਰ ਆਉਂਦਾ ਹੈ। ਆਪਣੇ ਜੀਵਨ ਦੇ ਵਿੱਚ ਨਿਰਣਾ ਲੈ ਲਿਓ। ਉੱਚੀਆਂ ਅੱਖਾਂ ਪਰਮੇਸ਼ਰ ਨੂੰ ਬਿਲਕੁਲ ਪਸੰਦ ਨਹੀਂ ਆ। ਨੰਬਰ ਦੋ ਕੀ ਕਹਿਣਾ ਚਾਹੁੰਦੀ ਆ ਬਾਣੀ?
ਝੂਠੀ ਜੀਭ।
ਨੰਬਰ ਦੋ ਝੂਠੀ ਜੀਭ। ਨੰਬਰ ਇੱਕ ਹੰਕਾਰ ਨਹੀਂ ਪਸੰਦ, ਤੇ ਨੰਬਰ ਦੋ ਝੂਠ ਮਾਰਨਾ ਪਰਮੇਸ਼ਰ ਨੂੰ ਬਿਲਕੁਲ ਵੀ ਪਸੰਦ ਹੈਗਾ। ਝੂਠ ਮਾੜਾ ਮੋਟਾ ਤੇ ਕੀ ਚੱਲ ਜਾਂਦਾ ਜੇ? ਸਾਹਮਣੇ ਕੀ ਬੋਲਦੀ ਹੈ? ਮਾੜਾ ਮਾੜਾ ਤੇ ਕੀ ਚੱਲ ਜਾਂਦਾ ਭਈ? ਮਾੜਾ ਮੋਟਾ ਝੂਠ ਨਾ ਮਾਰੀਏ ਤੇ ਗੱਡੀ ਚੱਲਦੀ। ਤੇ ਮੈਂ ਬਹੁਤ ਵਾਰ ਕਹਿਣਾ, ਉਹ ਗੱਡੀ ਵੀ ਪੈਂਚਰ ਹੋ ਜਾਵੇ ਤੇ ਚੰਗੀ ਗੱਲ ਆ, ਉਹ ਗੱਡੀ ਗਾਂਹ ਹੀ ਨਾ ਵਧੇ। ਜਿਹੜੀ ਝੂਠ ਦੇ ਆਸਰੇ ਤੇ ਚੱਲਦੀ ਆ, ਜਿਹੜੀਆਂ ਗੱਲਾਂ ਤੋਂ ਪਰਮੇਸ਼ਰ ਨਫ਼ਰਤ ਕਰਦਾ ਹੈ। ਪਿਆਰਿਓ, ਆਪਣੇ ਜੀਵਨ ਦੇ ਵਿੱਚ ਕਦੇ ਉਹ ਕੰਮ ਨਾ ਕਰੋ। ਅਫਸੀਆਂ ਦੀ ਪੱਤਰੀ ਚਾਰ ਅਧਿਆਇ ਦੇ ਵਿੱਚ ਬਾਣੀ ਦੱਸਦੀ ਆ, ਝੂਠ ਨਾ ਮਾਰੋ। ਇੱਥੇ ਵੀ ਬਾਣੀ ਕਹਿ ਰਹੀ ਆ, ਕਹਿੰਦਾ ਉੱਚੀਆਂ ਅੱਖਾਂ ਪਰਮੇਸ਼ਰ ਪਸੰਦ ਨਹੀਂ ਕਰਦਾ, ਹੰਕਾਰੀ ਨੂੰ ਬਿਲਕੁਲ ਪਸੰਦ ਨਹੀਂ ਕਰਦਾ, ਝੂਠ ਨੂੰ ਬਿਲਕੁਲ ਪਸੰਦ ਨਹੀਂ ਕਰਦਾ। ਬਾਣੀ ਔਰ ਕੀ ਕਹਿ ਰਹੀ ਆ?
ਅਤੇ ਬੇਦੋਸ਼ੇ ਦਾ ਖੂਨ ਕਰਨ ਵਾਲੇ ਹੱਥ।
ਹਾਂ, ਨਜਾਇਜ਼ ਕਿਸੇ ਦਾ ਖੂਨ ਕਰ ਦੇਣਾ। ਅੱਜ ਦਾ ਦੌਰ ਬਹੁਤ ਤੇਜ਼ੀ ਦੇ ਨਾਲ ਵਧ ਰਿਹਾ ਹੈ, ਬੇਕਸੂਰ ਹੀ ਬਹੁਤੇ ਮਰ ਜਾਂਦੇ ਆ। ਬਾਣੀ ਕਹਿ ਰਹੀ ਆ, ਪਰਮੇਸ਼ਰ ਕਿਹਨਾਂ ਕਿਹਨਾਂ ਨੂੰ ਪਸੰਦ ਨਹੀਂ ਕਰਦਾ। ਨੰਬਰ ਇੱਕ, ਹੰਕਾਰੀ ਬੰਦਾ ਪਰਮੇਸ਼ਰ ਦੀ ਮਰਜ਼ੀ ਦੇ ਮੁਤਾਬਕ ਨਹੀਂ ਚੱਲ ਰਿਹਾ, ਹੰਕਾਰੀ ਨੂੰ ਪਸੰਦ ਨਹੀਂ ਕਰਦਾ। ਝੂਠ ਬੋਲਣ ਵਾਲੇ ਨੂੰ ਪਰਮੇਸ਼ਰ ਪਸੰਦ ਨਹੀਂ ਕਰਦਾ। ਉਹ ਹੱਥ ਜਿਹੜੇ ਬੇਦੋਸ਼ੇ ਦਾ ਖੂਨ ਕਰ ਦਿੰਦੇ ਆ, ਖੂਨੀ ਬੰਦੇ ਨੂੰ ਪਰਮੇਸ਼ਰ ਬਿਲਕੁਲ ਵੀ ਕੀ ਨਹੀਂ ਕਰਦਾ। ਸਾਹਮਣੇ ਕੇ ਬੋਲਦੀ ਆ, ਸਭ ਜਾਗਦੇ ਆ, ਸਭ ਬੋਲਣਗੇ ਹਾਲੇਲੂਇਆ। ਹੰਕਾਰੀ ਨੂੰ ਪਰਮੇਸ਼ਰ ਕੀ ਨਹੀਂ ਕਰਦਾ? ਹੰਕਾਰੀ ਨੂੰ ਕੀ ਨਹੀਂ ਕਰਦਾ? ਤੇ ਝੂਠ ਮਾਰਨ ਵਾਲੇ ਨੂੰ ਕੀ ਨਹੀਂ ਕਰਦਾ? ਬੇਦੋਸ਼ੇ ਦਾ ਖੂਨ ਕਰਨ ਵਾਲੇ ਹੱਥ ਬਿਲਕੁਲ ਪਰਮੇਸ਼ਰ ਨੂੰ ਕੀ ਨਹੀਂ ਹੈਗੇ ਪਸੰਦ ਹੈਗੇ? ਨਹੀਂ ਹੈਗੇ। ਅੱਜ ਆਪਣੇ ਹਿਰਦੇ ਦੇ ਵਿੱਚ ਇਹ ਸੱਤ ਗੱਲਾਂ ਬਾਹ ਲੈਣੀਆਂ। ਨੰਬਰ ਹੰਕਾਰ ਨਹੀਂ ਕਰਨਾ ਆਪਣੇ ਜੀਵਨ ਵਿੱਚ। ਹੰਕਾਰੀ ਬੰਦੇ ਨੂੰ ਪਰਮੇਸ਼ਰ ਪਸੰਦ ਨਹੀਂ ਕਰਦਾ। ਝੂਠ ਮਾਰਨ ਵਾਲੇ ਨੂੰ ਪਰਮੇਸ਼ਰ ਪਸੰਦ ਨਹੀਂ ਕਰਦਾ। ਬੇਦੋਸ਼ੇ ਦਾ ਖੂਨ ਕਰਨ ਵਾਲੇ ਹੱਥ, ਉਹ ਹੱਥ ਪਰਮੇਸ਼ਰ ਬਿਲਕੁਲ ਵੀ ਉਹਨਾਂ ਨੂੰ ਕੀ ਨਹੀਂ ਕਰਦਾ, ਪਸੰਦ ਨਹੀਂ ਕਰਦਾ। ਨੰਬਰ ਚਾਰ ਬਾਣੀ ਕੀ ਕਹਿ ਰਹੀ ਆ?
ਉਹ ਮਨ ਜਿਹੜਾ ਖੋਟੀਆਂ ਜੁਗਤਾਂ ਕਰਦਾ ਹੈ।
ਉਹ ਮਨ ਜਿਹੜਾ ਕਿਸੇ ਦਾ ਬੁਰਾ ਸੋਚਦਾ ਹੈ, ਬੁਰਾ ਸੋਚਦਾ ਹੈ। ਸੰਸਾਰ ਦੇ ਵਿੱਚ ਬਹੁਤ ਸਾਰੇ ਲੋਕ ਡਰਦੇ ਆ ਜਾਦੂ ਟੂਣੇ ਤੋਂ। ਜਾਦੂ ਟੂਣੇ ਤੋਂ ਬਹੁਤ ਸਾਰੇ ਲੋਕ ਡਰਦੇ ਆ, ਬਹੁਤ ਸਾਰੇ ਲੋਕ ਡਰਦੇ ਆ ਜਾਦੂ ਟੂਣੇ ਤੋਂ। ਪਰ ਮਸੀਹ ਨੂੰ ਮੰਨਣ ਵਾਲੇ ਲੋਕ ਜਾਦੂ ਟੂਣੇ ਥਾਣੀ ਵੀ ਲੰਘ ਜਾਣ, ਜਾਦੂ ਟੂਣੇ ਦੀ ਕੋਈ ਮਜਾਲ ਨਹੀਂ ਆ ਵੀ ਛੂਹ ਵੀ ਜਾਵੇ। ਸਗੋਂ ਜਿੱਥੋਂ ਦੀ ਲੰਘ ਜਾਂਦੇ ਆ, ਜਾਦੂ ਟੂਣਾ ਵੀ ਭਸਮ ਹੋ ਕੇ ਤੇ ਸਵਾਹ ਹੋ। ਕਹਿੰਦਾ ਯਕੂਬ ਦੇ ਘਰਾਣੇ ਤੇ, ਪਰਮੇਸ਼ਰ ਨੂੰ ਮੰਨਣ ਵਾਲਿਆਂ ਤੇ ਕਦੇ ਵੀ ਜਾਦੂ ਟੂਣਾ ਅਸਰ ਕਰਦਾ। ਕਹਿੰਦਾ ਉਹ ਮਨ ਜਿਹੜਾ ਖੋਟੀਆਂ ਜੁਗਤਾਂ ਸੋਚਦਾ, ਬੁਰਾ ਬੁਰਾ ਕਿਸੇ ਦਾ ਸੋਚਦਾ ਹੈ, ਆਪਣੇ ਕਾਰੋਬਾਰ ਨੂੰ ਵਧਾਉਣ ਵਾਸਤੇ ਅਨੇਕ ਯੁਕਤੀਆਂ ਰਚਦਾ ਹੈ, ਅਨੇਕ ਬੁਰੇ ਕੰਮ ਕਰਦਾ ਹੈ, ਅਨੇਕ ਜਾਦੂ ਦਾ ਸਹਾਰਾ ਲੈਂਦਾ ਹੈ, ਅਨੇਕ ਬੁਰੀਆਂ ਇਹੋ ਜਿਹੀਆਂ ਆਤਮਾਵਾਂ ਦਾ ਸਹਾਰਾ ਲੈਂਦਾ ਹੈ। ਕਹਿੰਦਾ ਉਹ ਮਨ ਪਰਮੇਸ਼ਰ ਨੂੰ ਕੀ ਨਹੀਂ ਹੈਗਾ? ਸਭ ਮਿਲ ਕੇ ਬੋਲਦੀ ਹੈ, ਕੀ ਨਹੀਂ ਹੈਗਾ? ਉਹ ਮਨ ਜਿਹੜਾ ਕੀ ਸੋਚਦਾ? ਬੁਰੀਆਂ ਬੁਰੀਆਂ ਸੋਚਾਂ, ਕਿਸੇ ਦਾ ਨਾਸ਼ ਕਰਕੇ ਆਪਣੇ ਆਪ ਨੂੰ ਬਲਵੰਤ ਬਣਾਉਣਾ, ਬੁਰੀਆਂ ਰਚਨਾ ਰਚਦਾ ਹੈ। ਬਾਣੀ ਦੱਸਦੀ ਉਹ ਮਨ ਪਰਮੇਸ਼ਰ ਨੂੰ ਬਿਲਕੁਲ ਕੀ ਨਹੀਂ ਹੈਗਾ, ਕੀ ਨਹੀਂ ਹੈਗਾ? ਉਹ ਮਨ ਜਿਹੜਾ ਬੁਰਾ ਸੋਚਦਾ ਹੈ। ਨੰਬਰ ਇੱਕ, ਉੱਚੀਆਂ ਅੱਖਾਂ, ਹੰਕਾਰੀ ਬੰਦਾ ਪਰਮੇਸ਼ਰ ਨੂੰ ਪਸੰਦ ਨਹੀਂ ਆ। ਨੰਬਰ ਦੋ, ਝੂਠ ਬੋਲਣ ਵਾਲਾ ਪਸੰਦ ਨਹੀਂ ਆ। ਨੰਬਰ ਤਿੰਨ, ਉਹ ਹੱਥ ਜਿਹੜੇ ਬੇਦੋਸ਼ੀ ਦਾ ਖੂਨ ਕਰਦੇ ਆ। ਨੰਬਰ ਚਾਰ, ਉਹ ਮਨ ਜਿਹੜਾ ਖੋਟੀਆਂ ਕੀ ਸੋਚਦਾ। ਪਿਆਰਿਓ, ਯਾਦ ਰੱਖਿਓ, ਕਿਤੇ ਇਹੋ ਜਿਹੇ ਕੰਮ ਨਹੀਂ ਜੀਵਨ ਵਿੱਚ ਕਰਨੇ। ਹੈ ਹੀ ਨਹੀਂ ਆ ਮੰਡਲੀ ਵਿੱਚ, ਪਰ ਕਿਸੇ ਵੇਲੇ ਕਈਆਂ ਦੇ ਮਨਾਂ ਵਿੱਚ ਵਿਚਾਰ ਪੈਦਾ ਹੋ ਜਾਂਦੇ ਆ। ਪਰ ਪਰਮੇਸ਼ਰ ਕਹਿੰਦਾ ਮੈਂ ਇਹਨਾਂ ਗੱਲਾਂ ਤੋਂ ਕੀ ਕਰਦਾ ਹਾਂ? ਨਫ਼ਰਤ। ਨੰਬਰ ਪੰਜ ਕੀ ਬਾਣੀ ਕਹਿ ਰਹੀ ਹੈ, ਕਿਹੜੇ ਲੋਕਾਂ ਨੂੰ ਪਰਮੇਸ਼ਰ ਪਸੰਦ ਨਹੀਂ ਕਰਦਾ?
ਉਹ ਪੈਰ ਜਿਹੜੇ ਬੁਰਾਈ ਕਰਨ ਨੂੰ ਫੁਰਤੀ ਨਾਲ ਭੱਜਦੇ ਹਨ।
ਉਹ ਪੈਰ ਸਭ ਬੋਲਾਂਗੇ ਹਾਲੇਲੂਇਆ। ਨੌਜਵਾਨੀ ਪੀੜ੍ਹੀ, ਵਿਆਹ ਕਰਨਾ ਤੇ ਮਾਤਾ ਪਿਤਾ ਦੀ ਰਜ਼ਾ ਦੇ ਮੁਤਾਬਕ ਕਰਿਓ। ਕਹਿੰਦਾ ਉਹ ਪੈਰ ਜਿਹੜੇ ਫੁਰਤੀ ਲਈ ਪਾਪ ਵੱਲ ਵੱਧਦੇ ਆ ਨਾ, ਪਰਮੇਸ਼ਰ ਉਹਨਾਂ ਪੈਰਾਂ ਨੂੰ ਤੇ ਉਹਨਾਂ ਲੋਕਾਂ ਨੂੰ ਕੀ ਨਹੀਂ ਜੇ ਕਰਦਾ। ਨੌਜਵਾਨੋ, ਯਾਦ ਰੱਖਿਓ, ਮਾਤਾ ਪਿਤਾ ਦੀ ਰਜ਼ਾ ਤੋਂ ਬਿਨਾਂ ਕਦੇ ਵੀ ਵਿਆਹ ਨਾ ਕਰਿਓ, ਕਦੇ ਵੀ ਇਹੋ ਜਿਹਾ ਕਦਮ, ਇਹੋ ਜਿਹਾ ਸਟੈਂਡ ਨਾ ਲਿਓ। ਬਾਣੀ ਦੱਸਦੀ ਵਿਆਹ ਕਰਨਾ ਸਭਨਾਂ ਦੇ ਵਿੱਚ ਆਦਰਯੋਗ ਗਿਣਿਆ। ਉਹ ਪੈਰ ਜਿਹੜੇ ਫੁਰਤੀ ਨਾਲ ਪਾਪ ਵੱਲ ਵਧਦੇ ਆ, ਉਹ ਪੈਰ ਜਿਹੜੇ ਕੰਧਾਂ ਕੋਠੇ ਟੱਪਦੇ ਆ, ਮਾਫ ਕਰਿਓ ਜਵਾਨੀ ਆ, ਪਾਪ ਬਾਣੀ ਦੱਸਦੀ ਆ ਹੱਥ ਦੇ ਨਾਲ ਵੀ ਹੋ ਜਾਂਦਾ ਹੈ, ਬਾਣੀ ਦੱਸਦੀ ਅੱਖ ਦੇ ਨਾਲ ਵੀ ਹੋ ਜਾਂਦਾ ਹੈ, ਬਾਣੀ ਦੱਸਦੀ ਆ ਸੁੱਤੇ ਪਿਆਂ ਵੀ ਪਾਪ ਹੋ। ਯਹੂਦਾ ਦੀ ਪਹਿਲੀ ਪੱਤਰੀ ਇੱਕ ਹੀ ਉਹਦੀ ਪੱਤਰੀ ਇੱਕ ਅਧਿਆਇ ਵਿੱਚ ਦੱਸਿਆ, ਮੱਤੀ ਪੰਜ ਦੀ ਅਠਾਈ, ਕਹਿੰਦਾ ਜੋ ਤੁਸੀਂ ਵੇਖਦੇ ਜੇ ਨਾ ਤੇ ਮਨ ਵਿੱਚ ਲੈ ਆਂਦਾ, ਸੋ ਤੁਸੀਂ ਕੀ ਕਰ ਲਿਆ? ਪਾਪ ਕਰ ਹੀ ਲਿਆ। ਬਿਨ ਟੱਚ ਕੀਤੇ ਰਿਲੇਸ਼ਨ ਬਣਾ ਲੈ। ਇੱਕ ਤੇ ਟੱਚ ਕੀਤੇ ਰਿਲੇਸ਼ਨ ਬਣਦੇ ਆ, ਕਹਿੰਦਾ ਬਿਨ ਟੱਚ ਕੀਤੇ ਅੱਖੀਆਂ ਦੇ ਨਾਲ ਵੇਖਿਆ ਤੇ ਤਾਂ ਵੀ ਤੂੰ ਕੀ ਕਰ ਲਿਆ? ਪਿਆਰਿਓ, ਭੈਣ ਨੂੰ ਭੈਣ ਸਮਝਣਾ ਚਾਹੀਦਾ ਤੇ ਮਾਂ ਨੂੰ, ਤੇ ਸੰਗਤ ਵਿੱਚ ਸਾਰੀਆਂ ਸਾਡੀਆਂ ਭੈਣਾਂ ਮਾਵਾਂ ਇੱਕੋ ਜਿਹੀਆਂ, ਸਭ ਬੋਲਿਆ ਹਾਲੇਲੂਇਆ, ਹਾਲੇਲੂਇਆ। ਹਨਾ, ਸੰਗਤ ਵਿੱਚ ਸਾਰਿਆਂ ਨਾਲ ਪਿਆਰ ਕਰਨਾ ਚਾਹੀਦਾ। ਪਿਆਰ ਉਹ ਕਰੀਏ ਜਿਹੜਾ ਯਿਸੂ ਮਸੀਹ ਨੇ ਕੀਤਾ ਆ। ਉਹਨੇ ਕਿਸੇ ਨਾਲ ਵਿਤਕਰਾ ਨਹੀਂ ਕੀਤਾ, ਵੈਰ ਨਹੀਂ ਕੀਤਾ, ਈਰਖਾ ਨਹੀਂ ਕੀਤੀ, ਧੜੇਬਾਜ਼ੀ ਨਹੀਂ ਕੀਤੀ, ਹੰਕਾਰ ਨਹੀਂ ਕੀਤਾ। ਅਸੀਂ ਕਿਹੜਾ ਪਿਆਰ ਕਰਕੇ ਬਹਿ ਜਾਂਦੇ ਆ? ਹਾਂਜੀ, ਬਹੁਤ ਸਾਰੇ ਪਿਆਰ ਗਲਤ ਵੀ ਚੱਲ ਜਾਂਦੇ ਆ। ਕਹਿੰਦਾ ਉਹ ਪੈਰ ਜਿਹੜੇ ਫੁਰਤੀ ਨਾਲ ਪਾਪ ਵੱਲ ਨੂੰ ਵੱਧਦੇ ਆ, ਪਰਮੇਸ਼ਰ ਕਹਿੰਦਾ ਉਹ ਮੈਨੂੰ ਲੋਕ ਬਿਲਕੁਲ ਕੀ ਨਹੀਂ ਹੈਗੇ, ਬਿਲਕੁਲ ਕੀ ਨਹੀਂ ਹੈਗੇ ਪਸੰਦ। ਅੱਖੀਆਂ ਨਾਲ ਵੇਖਦੇ ਆ ਤੇ ਤਾਂ ਵੀ ਕੀ ਕਰ ਲੈਂਦੇ ਆ? ਮਾਫ ਕਰਿਓ, ਪਾਪ ਜ਼ਿਆਦਾ ਅੱਖੀਆਂ ਨਾਲ ਵੱਧਦਾ। ਬਾਣੀ ਦੇ ਵਿੱਚ ਬਹੁਤ ਜਗ੍ਹਾ ਤੇ ਦੱਸਿਆ ਗਿਆ ਹੈ, ਅੱਖੀਆਂ ਮਟਕਾਉਣ ਦੇ ਨਾਲ ਕੀ ਵੱਧ ਜਾਂਦਾ ਪਾਪ, ਅੱਖੀਆਂ ਨਾਲ ਵੱਧ ਜਾਂਦਾ। ਫਿਰ ਅੱਖੀਆਂ ਨੂੰ ਰੋਣਾ ਵੀ ਪੈਂਦਾ ਜਦੋਂ ਪਿੱਠ ਤੇ ਠੁੱਕਦੀਆਂ ਜਾਂ। ਸਭ ਬੋਲਾਂਗੇ ਹਾਲੇਲੂਇਆ। ਬਾਣੀ ਕੀ ਕਹਿ ਰਹੀ ਹੈ? ਨੰਬਰ ਇੱਕ, ਕਿੰਨਾਂ ਨੂੰ ਪਰਮੇਸ਼ਰ ਪਸੰਦ ਨਹੀਂ ਕਰਦਾ? ਸਭ ਮਿਲ ਕੇ ਬੋਲਦੀ ਹੈ, ਕਿੰਨਾਂ ਨੂੰ ਪਸੰਦ ਨਹੀਂ ਕਰਦਾ? ਹਾਂਜੀ, ਹੰਕਾਰੀਆਂ ਨੂੰ ਪਰਮੇਸ਼ਰ ਕੀ ਨਹੀਂ ਕਰਦਾ? ਝੂਠੀਆਂ ਨੂੰ ਕੀ ਨਹੀਂ ਕਰਦਾ? ਬੇਦੋਸ਼ੇ ਦਾ ਖੂਨ ਕਰਨ ਵਾਲੇ ਹੱਥਾਂ ਵਾਲਿਆਂ ਨੂੰ ਕੀ ਨਹੀਂ ਕਰਦਾ? ਕੀ ਨਹੀਂ ਕਰਦਾ? ਉਹ ਮਨ ਜਿਹੜਾ ਖੋਟੀਆਂ ਜੁਗਤਾਂ ਸੋਚਦਾ ਤੇ ਉਹਨੂੰ ਪਰਮੇਸ਼ਰ ਕੀ ਨਹੀਂ ਕਰਦਾ? ਪਸੰਦ ਨਹੀਂ ਕਰਦਾ। ਉਹ ਪੈਰ ਜਿਹੜੇ ਫੁਰਤੀ ਨਾਲ ਪਾਪ ਵੱਲ ਵੱਧਦੇ ਆ, ਉਹਨਾਂ ਨੂੰ ਵੀ ਪਰਮੇਸ਼ਰ ਕੀ ਨਹੀਂ ਕਰਦਾ? ਤੇ ਹੋਰ ਵੀ ਕੁਝ ਦੱਸਿਆ ਗਿਆ ਕਿਹਨਾਂ ਨੂੰ ਪਸੰਦ ਨਹੀਂ ਕਰਦਾ। ਹਾਂਜੀ, ਪੜ੍ਹ ਦਿੰਦੇ ਆ।
ਝੂਠਾ ਗਵਾਹ,
ਝੂਠਾ ਗਵਾਹ, ਫੇਰ ਦੱਸਿਆ ਗਿਆ ਝੂਠ ਮਾਰਨ ਵਾਲਾ, ਝੂਠੇ ਗਵਾਹ ਨੂੰ ਪਰਮੇਸ਼ਰ ਪਸੰਦ ਨਹੀਂ ਕਰਦਾ।
ਜਿਹੜਾ ਝੂਠ ਮਾਰਦਾ ਹੈ
ਜਿਹੜਾ ਝੂਠ ਮਾਰਦਾ ਹੈ।
ਅਤੇ ਭਾਈਆਂ ਵਿੱਚ ਝਗੜਾ ਪਾਉਣ ਵਾਲਾ।
ਨੰਬਰ ਸੱਤ, ਮੇਰੀਓ ਭੈਣੋ, ਮੇਰੇ ਵੀਰੋ, ਧਿਆਨ ਦੇ ਕੇ ਸੁਣੋ। ਨੰਬਰ ਸੱਤ, ਜਿਹੜਾ ਭਰਾ ਭਰਾ ਦੇ ਵਿੱਚ ਝਗੜਾ ਪਵਾ ਦਿੰਦਾ ਨਾ, ਬਹੁਤਿਆਂ ਭਰਾਵਾਂ ਦੀ ਬਣਦੀ ਨਹੀਂ ਜੇ, ਮਾਫ ਕਰਿਓ, ਮੈਂ ਵੇਖਿਆ ਜੇ, ਮੈਂ ਵੇਖ ਚੁੱਕਾ ਆ। ਮੇਰੇ ਕੋਲ ਬਹੁਤ ਇਹੋ ਜਿਹੇ ਮਸਲੇ ਆਉਂਦੇ ਆ, ਬਹੁਤ ਸਾਰੇ ਲੋਕ ਇਹੋ ਜਿਹੇ ਦੱਸਦੇ ਆ, ਮੇਰੀਆਂ ਭੈਣਾਂ, ਮੇਰੇ ਵੀਰ, ਬੱਚੇ, ਬਜ਼ੁਰਗ, ਨੌਜਵਾਨ ਆ, ਕਈਆਂ ਦੀ ਭਰਾਵਾਂ ਭਰਾਵਾਂ ਦੀ ਬਣਦੀ, ਭਰਾਵਾਂ ਭਰਾਵਾਂ ਦੀ ਬਣਦੀ ਨਹੀਂ ਆ। ਕਹਿੰਦਾ ਜਿਹੜਾ ਭਰਾਵਾਂ ਦੇ ਵਿੱਚ ਝਗੜਾ ਪਵਾ ਦਿੰਦਾ ਹੈ, ਭਰਾਵਾਂ ਦੇ ਵਿੱਚ ਅਣਬਣ ਬਣਾ ਦਿੰਦਾ ਹੈ, ਭਰਾਵਾਂ ਦੇ ਪਿਆਰ ਨੂੰ ਤੋੜ ਦਿੰਦਾ ਹੈ, ਪਰਮੇਸ਼ਰ ਕਹਿੰਦਾ ਉਹ ਜਨ ਮੈਨੂੰ ਬਿਲਕੁਲ ਵੀ ਪਸੰਦ ਹੈਗੇ। ਪਿਆਰਿਓ, ਫਿਰ ਕਿੰਨਾਂ ਨੂੰ ਪਸੰਦ ਕਰਦਾ ਹੈ? ਫਿਰ ਦੱਸ ਦਿਓ ਕਿੰਨਾਂ ਨੂੰ ਪਸੰਦ ਕਰਦਾ ਹੈ? ਜਿਹੜਾ ਹੰਕਾਰ, ਸਭ ਮਿਲ ਕੇ ਬੋਲੀਏ, ਜਿਹੜਾ ਹੰਕਾਰ ਨਹੀਂ ਕਰਦਾ, ਤੇ ਨੰਬਰ ਦੋ ਜਿਹੜਾ ਝੂਠ, ਤੇ ਜਿਹੜਾ ਖੂਨ, ਤੇ ਜਿਹੜਾ ਕਿਸੇ ਦਾ ਬੁਰਾ, ਤੇ ਪੈਰਾਂ ਨੂੰ ਬੁਰਾਈ ਤੋਂ ਰੋਕ ਕੇ ਰੱਖਦਾ ਹੈ, ਤੇ ਭਾਈਆਂ ਵਿੱਚ ਕੀ ਨਹੀਂ ਪਾਉਂਦਾ? ਫੁੱਟ ਨਹੀਂ ਪਾਉਂਦਾ। ਜਿਹੜਾ ਭਾਈਆਂ ਵਿੱਚ ਫੁੱਟ ਨਹੀਂ ਨਾ ਪਾਉਂਦਾ, ਉਹ ਪਰਮੇਸ਼ਰ ਨੂੰ ਪਸੰਦ ਹੈ। ਤੇ ਪਿਆਰਿਓ, ਬਾਣੀ ਨੂੰ ਤੁਸੀਂ ਸੁਣਦੇ ਜ਼ਰੂਰ ਜੇ, ਪਰ ਬਹੁਤੇ ਅਸਰ ਨਹੀਂ ਕਰਦੇ। ਬਾਣੀ ਸਮਝਾਉਣਾ ਕਰਦੀ ਆ, ਉਹ ਮਨ ਬਿਲਕੁਲ ਪਸੰਦ ਨਹੀਂ ਜੇ ਕਰਦਾ। ਪਰਮੇਸ਼ਰ ਦੇ ਵਿੱਚ ਖੋਟੀਆਂ ਜੁਗਤਾਂ, ਕਹਾਵਤਾਂ ਦੀ ਪੁਸਤਕ ਚਾਰ ਅਧਿਆਇ ਤੇਈ ਆਇਤ, ਆਪਣੇ ਮਨ ਦੀ ਵੱਡੀ ਚੌਕਸੀ ਕਰ, ਕਿਉਂ ਜੋ ਜੀਵਨ ਦੀਆਂ ਧਾਰਾਂ ਇਸੇ ਤੋਂ ਨਿਕਲਦੀਆਂ। ਇੱਕ ਆਇਤ ਪੜ੍ਹ ਕੇ ਸਮਾਪਤੀ ਕਰਦੇ ਨੇ। ਯਸ਼ਾਇਆ ਦੀ ਪੁਸਤਕ ਉਹਦਾ ਉਣੰਜਾ ਅਧਿਆਇ, ਉਨਾਹਠ ਅਧਿਆਇ ਇੱਕ ਆਇਤ ਵਿੱਚੋਂ ਬਾਣੀ ਨੂੰ ਪੜ੍ਹ ਕੇ ਵੇਖਦੇ ਆ। ਪਿਆਰਿਓ, ਬਾਣੀ ਕੀ ਕਹਿ ਰਹੀ ਆ? ਪਿਆਰਿਓ, ਯਾਦ ਰੱਖੋ, ਜਿਨ੍ਹਾਂ ਗੱਲਾਂ ਤੋਂ ਪਰਮੇਸ਼ਰ ਨਫ਼ਰਤ ਕਰਦਾ ਹੈ, ਤੁਸੀਂ ਘਰ ਵਿੱਚ ਸੋਚਦੇ ਹੋਵੋਗੇ ਬੱਚਾ ਮੈਂ ਬਹੁਤ ਵਾਰ ਡਾਂਟਣ ਦੀ ਕੋਸ਼ਿਸ਼ ਕਰਦਾ ਆ, ਬੱਚੇ ਨੂੰ ਕਿਹਾ ਸਕੂਲੇ ਚਲੇ ਜਾ, ਬੱਚੇ ਤੇਰੇ ਭਵਿੱਖ ਦੀ ਗੱਲ ਹੈ, ਤੇਰੀ ਜ਼ਿੰਦਗੀ ਦਾ ਸਵਾਲ ਹੈ, ਬੱਚੇ ਸਕੂਲੇ ਚਲੇ ਜਾ, ਬੱਚਾ ਸਕੂਲੇ ਨਹੀਂ ਗਿਆ ਤੇ ਮਾਤਾ ਪਿਤਾ ਨੂੰ ਕੀ ਲੱਗਾ? ਸਭ ਮਿਲ ਕੇ ਬੋਲਦੇ, ਖੁਸ਼ੀ ਹੋਈ? ਹਾਂਜੀ, ਬੱਚਾ ਆਖੇ ਨਹੀਂ ਲੱਗਾ ਤੇ ਕੀ ਮਾਂ ਪਿਓ ਨੂੰ ਹੋਈ ਆ? ਖੁਸ਼ੀ ਹੋਈ ਬਹੁਤ ਵੱਡੀ। ਕੀ ਹੋਈ ਆ? ਹਾਂਜੀ, ਵੀਰਾਂ ਦੀ ਆਵਾਜ਼ ਘੱਟ ਹੈ ਜਾਪਦੀ। ਕੀ ਹੋਈ ਆ? ਬੱਚੇ ਆਖੇ ਲੱਗਦੇ ਆ? ਸੌ ਚੋਂ ਪਚਾਨਵੇਂ ਪਰਸੈਂਟ ਨਹੀਂ ਲੱਗਦੇ। ਤੁਸੀਂ ਕਹੋਗੇ ਤੁਹਾਨੂੰ ਕਿਸ ਤਰ੍ਹਾਂ ਪਤਾ? ਸੌ ਚੋਂ ਪਚਾਨਵੇਂ ਪਰਸੈਂਟ ਨਹੀਂ ਜੇ ਲੱਗਦੇ, ਪੰਜ ਪਰਸੈਂਟ ਅੱਜ ਬੱਚੇ ਆਗਿਆਕਾਰ ਜੇ, ਪਚਾਨਵੇਂ ਪਰਸੈਂਟ ਨਹੀਂ ਜੇ ਆਗਿਆਕਾਰ। ਜਿਹੋ ਜਿਹਾ ਸੰਸਾਰ ਵਿੱਚ ਮਾਹੌਲ ਚੱਲ ਰਿਹਾ ਹੈ, ਪਚਾਨਵੇਂ ਪਰਸੈਂਟ ਬੱਚੇ ਅਣਆਗਿਆਕਾਰ ਹੈ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ, ਪੜ੍ਹ ਕੇ ਸਮਾਪਤੀ ਕਰ ਦੇਵਾਂਗੇ।
ਵੇਖ, ਯਹੋਵਾ ਦਾ ਹੱਥ ਛੋਟਾ ਨਹੀਂ,
ਵੇਖੋ, ਪਰਮੇਸ਼ਰ ਦਾ ਹੱਥ ਛੋਟਾ ਨਹੀਂ ਆ ਭਾਈ ਉਹ ਤੁਹਾਨੂੰ ਬਚਾਵੇ ਨਾ।
ਭਈ ਉਹ ਬਚਾਵੇ ਨਾ। ਉਹਦੇ ਕੰਨ ਭਾਰੀ ਨਹੀਂ,
ਉਹਦੇ ਕੰਨ ਕੋਈ ਭਾਰੀ ਨਹੀਂ ਹੈਗੇ ਭਾਈ ਉਹ ਤੁਹਾਡੀ ਆਵਾਜ਼ ਨੂੰ ਸੁਣੇ ਨਾ।
ਭਈ ਉਹ ਸੁਣੇ ਨਾ। ਸਗੋਂ ਤੁਹਾਡੀਆਂ ਬਦੀਆਂ ਨੇ
ਸਗੋਂ ਤੁਹਾਡੇ ਪਾਪਾਂ ਦੇ ਕਾਰਨ ਤੁਹਾਡੇ ਵਿੱਚ
ਤੁਹਾਡੇ ਵਿੱਚ ਅਤੇ ਤੁਹਾਡੇ ਪਰਮੇਸ਼ਵਰ ਵਿੱਚ
ਅਤੇ ਤੁਹਾਡੇ ਪਰਮੇਸ਼ਰ ਦੇ ਵਿੱਚ ਜੁਦਾਈ ਪਾ ਦਿੱਤੀ ਹੈ।
ਜੁਦਾਈ ਪਾ ਦਿੱਤੀ ਹੈ।
ਕਹਿੰਦਾ ਉਹਦੇ ਹੱਥ ਛੋਟੇ ਨਹੀਂ ਆ, ਕੰਨ ਭਾਰੀ ਨਹੀਂ ਆ ਵੀ ਉਹ ਆਵਾਜ਼ ਨੂੰ ਨਾ ਸੁਣਨਾ। ਪਰਮੇਸ਼ਰ ਸਾਡੀ ਆਵਾਜ਼ ਨੂੰ ਸੁਣਦਾ ਹੈ, ਪਰ ਸਾਡੀਆਂ ਕਮੀਆਂ ਹੋਣ ਦੇ ਕਰਕੇ ਪਰਮੇਸ਼ਰ ਸਾਡੀ ਆਵਾਜ਼ ਸੁਣਦਾ, ਪਰਮੇਸ਼ਰ ਸਾਡੀ ਪ੍ਰਾਰਥਨਾ ਸੁਣਦਾ। ਕਿਉਂ? ਕਿਉਂਕਿ ਅਸੀਂ ਝੂਠ ਮਾਰਨਾ ਛੱਡਦੇ। ਕਿੰਨੇ ਕੁ ਜਾਣੇ ਝੂਠ ਮਾਰ ਲੈਂਦੇ ਆ? ਹਾਂਜੀ, ਕਿੰਨੇ ਕੁ ਜਾਣੇ ਝੂਠ ਮਾਰ ਲੈਂਦੇ ਆ? ਇੱਕ ਵੀ ਨਹੀਂ ਰਹਿਣਾ। ਹਾਂਜੀ, ਧੰਨਵਾਦ ਹੈ। ਸੱਚ ਮਾਰਨਾ ਚਾਹੀਦਾ ਹੈ। ਸਭ ਬੋਲਾਂਗੇ ਹਾਲੇਲੂਇਆ। ਸੱਚ ਕਹਿ ਰਹੇ ਆ ਵੀ ਵੱਜ ਜਾਂਦਾ ਝੂਠ, ਪਰ ਅੱਗੇ ਤੋਂ ਅਸੀਂ ਆਪਣੇ ਆਪ ਤੇ ਕੀ ਕਰਨਾ ਹੈ? ਕੀ ਕਰਨਾ ਹੈ? ਕੀ ਕਰਨਾ ਹੈ? ਤੇ ਹੰਕਾਰ ਕਰਨਾ, ਹੰਕਾਰ ਕਰਨਾ। ਪਰਮੇਸ਼ਰ ਤੁਹਾਨੂੰ ਬਹੁਤ ਸਾਰਾ ਵਧਾਵੇ। ਧਨ ਮਾੜਾ ਨਹੀਂ ਆ, ਘਰ ਘਰ ਬੂਹਾ ਮਾੜਾ ਨਹੀਂ ਆ, ਸਭ ਕੁਝ ਚਾਹੀਦਾ ਹੈ, ਪਰ ਜਦੋਂ ਦੁਰ ਉਪਯੋਗ ਕਰਦੇ ਆ ਨਾ, ਜਦੋਂ ਹੰਕਾਰ ਕਰਨ ਲੱਗ ਪੈਂਦੇ ਆ ਨਾ, ਤੇ ਹੰਕਾਰ ਸਾਨੂੰ ਥੋੜੇ ਸਮੇਂ ਦੇ ਵਿੱਚ ਕਿੱਥੇ ਲੈ ਕੇ ਆਉਂਦਾ ਹੈ? ਥੱਲੇ। ਕਹਿੰਦਾ ਨਹੀਂ ਆ ਪਰਮੇਸ਼ਰ, ਕਹਿੰਦਾ ਰੂੜੀ ਤੋਂ ਚੁੱਕ ਕੇ ਕਿੱਥੇ ਲਿਆਉਣਾ ਮੈਂ? ਪਤਵੰਤਾਂ ਤੇ। ਤੇ ਉਹ ਕੰਗਾਲ ਕਰਨ ਦੀ ਵੀ ਕੀ ਰੱਖਦਾ ਹੈ? ਤਾਕਤ। ਆਪਣੇ ਜੀਵਨ ਦੇ ਵਿੱਚ ਨੰਬਰ ਇੱਕ, ਕੀ ਨਹੀਂ ਮਾਰਨਾ? ਕੀ ਨਹੀਂ ਮਾਰਨਾ? ਤੇ ਨਾਲ ਕੀ ਨਹੀਂ ਕਰਨਾ? ਕੀ ਨਹੀਂ ਕਰਨਾ? ਜੇ ਤੁਸੀਂ ਬੋਲੋਗੇ ਤੇ ਫਿਰ ਸਮਾਪਤੀ ਕਰਾਂਗੇ, ਨਹੀਂ ਤੇ ਅੱਜ ਹੋ ਸਕਦਾ ਨਾਈਟ ਵੀ ਇਸ ਤਰ੍ਹਾਂ ਹੀ ਚੱਲਦੀ ਰਹੇ। ਖਾਧਾ ਪੀਤਾ ਤੁਸੀਂ ਵੀ ਕੁਝ ਨਹੀਂ, ਅਸੀਂ ਵੀ ਇਸ ਤਰ੍ਹਾਂ ਹੀ ਹਾਂ। ਸਭ ਬੋਲਾਂਗੇ ਹਾਲੇਲੂਇਆ। ਹਾਂਜੀ, ਨੰਬਰ ਇੱਕ, ਕੀ ਨਹੀਂ ਕਰਨਾ? ਕੀ ਨਹੀਂ ਕਰਨਾ? ਭੈਣਾਂ ਦੀ ਆਵਾਜ਼ ਘੱਟ ਆ, ਭੈਣੋਂ ਵੇਖ ਲਓ, ਜੇ ਭੁੱਖ ਲੱਗੀ ਆ ਤੇ ਫਿਰ ਗੱਲ ਕਰੋ। ਕੀ ਨਹੀਂ ਮਾਰਨਾ? ਕੀ ਨਹੀਂ ਕਰਨਾ? ਕੀ ਨਹੀਂ ਕਰਨਾ? ਨੰਬਰ ਦੋ, ਕੀ ਨਹੀਂ ਮਾਰਨਾ? ਕੀ ਨਹੀਂ ਮਾਰਨਾ? ਨੰਬਰ ਤਿੰਨ, ਫੋਨ ਕਰਨਾ। ਕੀ ਨਹੀਂ ਕਰਨਾ? ਕੀ ਨਹੀਂ ਕਰਨਾ? ਨੰਬਰ ਚਾਰ, ਉਹ ਮਨ ਜਿਹੜਾ ਕੀ ਸੋਚਦਾ ਹੈ? ਤੇ ਖੋਟੀਆਂ ਬੁਰੇ ਬੁਰੇ ਵਿਚਾਰ ਕਿਸੇ ਲਈ ਪੈਦਾ ਕਰਨੇ। ਕੀ ਕਰਨੇ ਆ? ਚੰਗੇ ਵਿਚਾਰ ਪੈਦਾ ਕਰਨੇ ਆ। ਤੇ ਉਹ ਪੈਰ ਜਿਹੜੇ ਜਵਾਨੀ ਵੇਲੇ ਕੀ ਟੱਪਦੇ ਆ? ਹਾਂਜੀ, ਜਵਾਨੀ ਵੇਲੇ ਕੀ ਟੱਪਦੇ ਆ? ਕੀ ਟੱਪਦੇ ਆ? ਤੇ ਉਹ ਕੰਮ ਕਰਨੇ। ਸੱਚਾਈ ਨੂੰ ਜਾਣੋਗੇ ਤਾਂ ਹੀ ਤੁਸੀਂ ਬਚ ਸਕਦੇ। ਜੇ ਕਹੋਗੇ ਨਾ ਰੱਬ ਦੇ ਦਾਸਾਂ ਨੂੰ ਮਾਸਾ ਸ਼ਰਮਿੰਦਗੀ ਨਹੀਂ ਆ ਰਹੀ, ਆ ਰਹੀ ਆ, ਪਰ ਜੋ ਵਚਨ ਹੈ ਵਚਨ ਦੱਸਾਂਗੇ ਤੇ ਕਿਸੇ ਦਾ ਬਚਾਅ, ਵਚਨ ਛਪਾ ਲਿਆ ਤੇ ਕਿਸੇ ਦਾ ਬਚਾਅ ਹੋ ਸਕਦਾ, ਛਪਾਇਆ ਬਚ ਨਹੀਂ ਸਕਦਾ। ਦੱਸਾਂਗੇ ਤੇ ਇਨਸਾਨ ਬਚੇਗਾ। ਤੇ ਨੰਬਰ ਛੇ, ਤੇ ਝੂਠਾ ਗਵਾਹ ਵੀ ਪਰਮੇਸ਼ਰ ਨੂੰ ਪਸੰਦ ਹੈਗਾ। ਤੇ ਨੰਬਰ ਸੱਤ, ਭਾਈਆਂ ਵਿੱਚ ਕੀ ਨਹੀਂ ਪਾਉਣਾ ਤੇ ਫੁੱਟ ਪੈਦਾ ਕਰਨੀ। ਬਹੁਤੇ ਭਾਈਆਂ ਦਾ ਭਾਈਆਂ ਨਾਲ ਪਿਆਰ ਹੈਗਾ ਨਹੀਂ ਹੈਗਾ। ਦਰਾਣੀ ਜਠਾਣੀ ਨਹੀਂ ਕੁੰਦੀਆਂ, ਨੌ ਸੱਸ ਨਹੀਂ ਕੁੰਦੀਆਂ। ਚੱਲ ਰਿਹਾ ਇਹੋ ਜਿਹਾ ਮਾਹੌਲ? ਹਾਂਜੀ, ਬਹੁਤ ਜ਼ਿਆਦਾ ਚੱਲ ਰਿਹਾ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਇਸ ਕਰਕੇ ਬਾਣੀ ਨੂੰ ਤੁਸੀਂ ਸੁਣਿਆ ਹੈ, ਪਰਮੇਸ਼ਰ ਕਹਿੰਦਾ ਮੇਰੇ ਕੰਨ ਕੋਈ ਭਾਰੇ ਨਹੀਂ ਆ, ਮੇਰੇ ਹੱਥ ਉਹ ਛੋਟੇ ਨਹੀਂ ਆ ਜਿਹੜੇ ਭਈ ਤੁਹਾਨੂੰ ਬਚਾ ਨਾ ਸਕਣ, ਤੇ ਤੁਹਾਡੀ ਪ੍ਰਾਰਥਨਾ ਕੰਨ ਸੁਣ ਸੁਣਦਾ ਹੈ ਪਰ ਉੱਤਰ ਦਿੰਦਾ, ਕਿਉਂਕਿ ਸਾਡੇ ਵਿੱਚ ਕੀ ਨੇ? ਕਮੀਆਂ। ਤੇ ਅੱਜ ਆਪਣੀਆਂ ਕਮੀਆਂ ਨੂੰ ਕੀ ਕਰ ਦੇਣਾ ਹੈ? ਕੱਢ ਦੇਣਾ ਹੈ। ਸਭ ਬੋਲਾਂਗੇ ਹਾਲੇਲੂਇਆ। ਸੌਂ ਗਏ ਆ? ਸਭ ਬੋਲਾਂਗੇ ਹਾਲੇਲੂਇਆ। ਥੋੜੇ ਜਿਹੇ ਵਿੱਚ ਸੁੱਤੇ ਪਏ ਆ, ਸਭ ਬੋਲਾਂਗੇ ਹਾਲੇਲੂਇਆ। ਥੋੜੇ ਜਿਹੇ ਢਿੱਲ ਹੈ, ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਹੁਣ ਘਰ ਜਾਂਦਿਆਂ ਕੀ ਮਾਰਨਾ? ਕੀ ਮਾਰਨਾ? ਹਾਂਜੀ, ਘਰ ਜਾਂਦਿਆਂ ਕੀ ਮਾਰਨਾ? ਫੋਨ ਤੇ ਲੱਗ ਪੈਣਾ ਉਸ ਵੇਲੇ, ਹਨਾ? ਨਿੱਕੀਆਂ ਨਿੱਕੀਆਂ ਗੱਲਾਂ ਐੜੀਆਂ ਐੜੀਆਂ ਬਣਾ ਕੇ ਕੀ ਕਰੀ ਜਾਣੀਆਂ ਨੇ ਹੁਣ। ਹਾਂਜੀ, ਘਰ ਜਾ ਕੇ ਕੀ ਮਾਰਨਾ? ਅੱਛਾ, ਤੇ ਹੰਕਾਰ ਤੇ ਮਨ ਖੋਟਾ ਨਹੀਂ ਕਰਨਾ। ਬਾਣੀ ਨੂੰ ਤੁਸੀਂ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਿਆ ਹੈ। ਇਹ ਪਰਮੇਸ਼ਰ ਦਾ ਪਾਕ ਔਰ ਪਵਿੱਤਰ ਕਲਾਮ ਹੈ। ਪੜ੍ਹੇ ਸੁਣੇ ਜਾਣੇ ਵਾਲਿਆਂ ਨੂੰ ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ। ਸਾਰੀ ਸੰਗਤ ਨੂੰ ਰੱਬ ਦੇ ਦਾਸਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਜੈ ਮਸੀਹ ਦੀ।